ਦੇਖ ਸਕਦੇ ਹੋ ਜੀ, ਨਗਰ ਕੀਰਤਨ ਵੀ ਜੀ ਆ ਗਿਆ ਆ। ਮਨ ਖੁਸ਼ ਹੋ ਜਾਂਦਾ ਹੈ ਜੀ ਇੰਨੀ ਵਧੀਆ ਲਾਈਟਿੰਗ ਦੇਖ ਕੇ। ਦੇਖ ਸਕਦੇ ਹੋ ਜੀ ਗਾਇਸ ਤੁਸੀਂ, ਨਗਰ ਕੀਰਤਨ ਜੀ ਆਇਆ ਸੀ। ਦੇਖ ਸਕਦੇ ਹੋ ਜੀ ਕਿੰਨੀ ਵਧੀਆ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ, ਦੁਕਾਨਾਂ ਜੀ ਖੁੱਲ੍ਹ ਰਹੀਆਂ। ਦੇਖ ਸਕਦੇ ਹੋ ਵਾਹਿਗੁਰੂ ਜੀ ਤੁਸੀਂ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਪਾਲਕੀ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਕਿੰਨੇ ਵਧੀਆ ਤਰੀਕੇ ਨਾਲ ਜੀ ਲੱਗੇ ਹੋਏ ਆ ਜੀ ਫੁੱਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਭੋਜਨ ਬਣਾਈ ਸੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਗਾਇਸ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ ਆਪਾਂ ਤੁਹਾਨੂੰ ਲੈ ਕੇ ਆਏ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਜੀ। ਤੇ ਅੱਜ ਜੀ ਆਪਾਂ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ ਆਨੰਦਾਂ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਜੀ। ਆਪਾਂ ਗਾਇਸ ਹੁਣ ਜਾਂਦੇ ਆ ਜੀ ਸ੍ਰੀ ਅਨੰਦਪੁਰ ਸਾਹਿਬ, ਹਾਂਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀ 350 ਦੀ ਸ਼ਤਾਬਦੀ ਮਨਾਈ ਜਾਣੀ ਆ। ਰਸਤੇ ਦਾ ਜੀ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਇਹ ਸੜਕ ਜੀ ਪਹਿਲਾਂ ਕਿੰਨੀ ਟੁੱਟੀ ਹੁੰਦੀ ਸੀ, ਹੁਣ ਜੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜੀ ਇਹ ਸੜਕ ਬਣੀ ਹੋਈ ਹੈ। ਉੱਥੇ ਜਾ ਕੇ ਜੀ ਆਪਾਂ ਤੁਹਾਨੂੰ ਉੱਥੇ ਦੇ ਫਿਰ ਸਾਰੇ ਪ੍ਰਬੰਧ ਦਿਖਾਉਂਦੇ ਆ। ਇਹ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜੀ ਵੀ ਆਪਾਂ ਦਰਸ਼ਨ ਕਰਾਉਂਦੇ ਆ। ਦੇਖ ਸਕਦੇ ਹੋ ਜੀ ਰਸਤੇ ਦਾ ਵਿਊ। ਦੇਖ ਸਕਦੇ ਹੋ ਗਾਇਸ ਤੁਸੀਂ, ਹੋ ਚੁੱਕਿਆ ਜੀ ਆਪਾਂ ਐਂਟਰ। ਤੇ ਇੱਧਰ ਸਾਈਡ ਜੀ ਟਰੱਕ ਖੜੇ ਆ। ਦੇਖ ਸਕਦੇ ਹੋ ਜੀ, ਰੋਡ ਬਣ ਰਿਹਾ ਹੈ ਜੀ ਇੱਧਰਲੇ ਪਾਸੇ। ਇੱਥੇ ਗਾਇਸ ਜੀ ਬ੍ਰਿਜ ਦਾ ਵਿਊ ਦੇਖ ਸਕਦੇ ਹੋ। ਲੱਗਦਾ ਹੈ ਕਿ ਜੀ ਇਹਦੀ ਵੀ ਜੀ ਰਿਪੇਅਰਿੰਗ ਹੋਈ ਆ। ਦੇਖ ਸਕਦੇ ਹੋ ਜੀ ਤੁਸੀਂ। ਤੇ ਬਾਕੀ ਜੀ ਹਨੇਰੇ ਕਰਕੇ ਲਾਈਟਾਂ ਨਾਲ ਸ਼ਾਇਦ ਤੁਹਾਨੂੰ ਚੰਗੀ ਤਰ੍ਹਾਂ ਤੇ ਸਕਰੀਨ ਦੇ ਵਿੱਚ ਵਿਜ਼ੀਬਿਲਟੀ ਨਾ ਆਉਂਦੀ ਹੋਵੇ, ਉਸ ਲਈ ਜੀ ਮੈਂ ਮਾਫੀ ਚਾਹੁੰਦਾ ਹਾਂ। ਬਾਕੀ ਜੀ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਤੁਸੀਂ, ਅੱਗੇ ਜੀ ਨਗਰ ਕੀਰਤਨ ਜਾ ਰਿਹਾ ਹੈ। ਇਸ ਕਰਕੇ ਜੀ ਪਿੱਛੇ ਦੇਖ ਸਕਦੇ ਹੋ ਜੀ, ਟ੍ਰੈਫਿਕ ਲੱਗਿਆ ਹੋਇਆ ਹੈ। ਇਹ ਵੀ ਜੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬੱਸ ਅੱਡੇ ਦੇ ਕੋਲ ਇਸ ਟਾਈਮ ਜੀ ਟ੍ਰੈਫਿਕ ਲੱਗਾ ਹੋਇਆ ਹੈ। ਜਗ੍ਹਾ ਜਗ੍ਹਾ ਤੇ ਜੀ ਹੈਲਪਲਾਈਨ ਨੰਬਰ ਵੀ ਜੀ ਦਿੱਤੇ ਹੋਏ ਹਨ। ਬਹੁਤ ਵਧੀਆ ਜੀ ਉਪਰਾਲਾ ਕੀਤਾ ਗਿਆ ਸਰਕਾਰ ਦੇ ਵੱਲੋਂ। ਸੜਕਾਂ ਤੇ ਜੀ ਮਸ਼ਾਲਾਂ ਵੀ ਲਗਾਈਆਂ ਹੋਈਆਂ ਆ ਜੀ। ਉਹਨਾਂ ਦਾ ਜੀ ਜਿੱਦਾਂ ਤੁਸੀਂ ਸਟਰਕਚਰ ਬਣਾ ਕੇ ਇਲੈਕਟ੍ਰੋਨਿਕ ਮਸ਼ਾਲਾਂ ਜੀ ਲਗਾਈਆਂ ਹੋਈਆਂ ਆ। ਦੇਖ ਸਕਦੇ ਹੋ ਜੀ, ਪਿੱਛੇ ਦੀ ਐਂਬੂਲੈਂਸ ਵੀ ਆ ਚੁੱਕੀ ਆ। ਸਾਈਡ ਦੇ ਦਿੱਤੀ ਹੈ ਜੀ ਆਪਾਂ ਐਂਬੂਲੈਂਸ ਨੂੰ। ਪੋਸਟਰ ਜੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਲੱਗੇ ਹੋਏ ਜੀ ਅਨੰਦਪੁਰ ਸਾਹਿਬ। 350 ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਨਗਰ ਕੀਰਤਨ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਤੁਸੀਂ, ਨਗਰ ਕੀਰਤਨ ਜਾ ਰਹੇ ਆ ਜੀ। ਫੁੱਲਾਂ ਦੇ ਨਾਲ ਜੀ ਪਾਲਕੀ ਸਾਹਿਬ ਨੂੰ ਵੀ ਸਜਾਇਆ ਗਿਆ ਆ। ਦਰਸ਼ਨ ਕਰੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਦੇ ਪਾਸੇ ਜੀ ਰਾਗੀ ਜੀ ਕੀਰਤਨ ਕਰ ਰਹੇ ਨੇ। ਅੱਗੇ ਜੀ ਪਾਲਕੀ ਸਾਹਿਬ ਜਾ ਰਹੀ ਹੈ ਜੀ। ਦੇਖ ਸਕਦੇ ਹੋ ਜੀ ਤੁਸੀਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਤੁਸੀਂ, ਪਾਲਕੀ ਸਾਹਿਬ ਦੇ ਜੀ ਦਰਸ਼ਨ ਕਰੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਤੁਸੀਂ, ਆਪਣੇ ਪੰਜਾਬ ਪੁਲਿਸ ਜੀ ਹਰ ਇੱਕ ਮੋੜ ਤੇ ਜੀ ਤੈਨਾਤ ਆ। ਦੇਖ ਸਕਦੇ ਹੋ ਜੀ ਤੁਸੀਂ।
ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਤੁਸੀਂ, ਪੁਲਿਸ ਵਾਲਿਆਂ ਨੇ ਜੀ ਸਾਨੂੰ ਕਹਿ ਤਾ ਕਿ ਜੀ ਇੱਧਰਲੇ ਪਾਸੇ ਤੁਸੀਂ ਪਾਰਕ ਕਰ ਲਓ। ਦੇਖ ਸਕਦੇ ਹੋ ਜੀ, ਐਨ ਵਧੀਆ ਪਾਰਕਿੰਗ ਜੀ ਸਾਨੂੰ ਮਿਲ ਗਈ ਹੈ ਜੀ ਅਨੰਦਪੁਰ ਸਾਹਿਬ ਦੇ ਨਾਲ ਹੀ ਜੀ। ਦੇਖ ਸਕਦੇ ਹੋ ਜੀ ਤੁਸੀਂ, ਇੱਥੇ ਜੀ ਕਿੰਨੇ ਵਧੀਆ ਤਰੀਕੇ ਨਾਲ ਜੀ ਪ੍ਰਬੰਧ ਕੀਤਾ ਗਿਆ ਹੈ ਜੀ, ਕਿੰਨੇ ਵਧੀਆ ਤਰੀਕੇ ਦੇ ਨਾਲ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜੀ ਸਜਾਇਆ ਗਿਆ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੇਖ ਸਕਦੇ ਹੋ ਜੀ ਤੁਸੀਂ, ਕਿੰਨੀ ਵਧੀਆ ਲਾਈਟਿੰਗ ਕੀਤੀ ਗਈ ਹੈ। ਬਹੁਤ ਵਧੀਆ ਜੀ ਇੱਥੇ ਪ੍ਰਬੰਧ ਕੀਤਾ ਗਿਆ ਸਰਕਾਰ ਵੱਲੋਂ। ਦੇਖ ਸਕਦੇ ਹੋ ਜੀ ਤੁਸੀਂ। ਸਵੇਰੇ ਸਵੇਰੇ ਜੀ ਸੰਗਤ ਦਾ ਜੋ ਜੀ ਘੱਟ ਹੋਣ ਕਰਕੇ ਜੀ ਸਾਨੂੰ ਜੀ ਇੱਥੇ ਪਾਰਕਿੰਗ ਮਿਲ ਗਈ ਸੀ, ਪਰ ਬਾਅਦ 'ਚੋਂ ਜੀ ਜਦੋਂ ਇਹ ਜੀ ਤੁਰਨ ਲੱਗੇ ਉਦੋਂ ਜੀ ਸੰਗਤ ਕਾਫੀ ਸੀ। ਜੀ ਤੇ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦੇਖ ਸਕਦੇ ਹੋ ਜੀ ਕਿੰਨਾ ਖੂਬਸੂਰਤ ਲੱਗ ਰਿਹਾ ਜੀ ਗੁਰਦੁਆਰਾ ਸਾਹਿਬ, ਕਿੰਨੀ ਚੰਗੀ ਤਰ੍ਹਾਂ ਜੀ ਸਜਾਇਆ ਆ, ਬਹੁਤ ਵਧੀਆ ਜੀ ਲੱਗ ਰਿਹਾ ਆ। ਬਹੁਤ ਭਾਗਾਂ ਵਾਲੇ ਹੋ ਜੀ ਤੁਸੀਂ ਜਿਹੜੇ ਜੀ ਤੁਸੀਂ ਅੰਮ੍ਰਿਤ ਵੇਲੇ ਆਨੰਦਾਂ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਨਗਰ ਕੀਰਤਨ ਵੀ ਜੀ ਆਇਆ ਹੈ, ਉਸ ਦੀ ਵੀ ਜੀ ਮੈਂ ਤੁਹਾਨੂੰ ਕਲਿੱਪ ਦਿਖਾਤੀ ਸੀ। ਭਾਜੀ ਗਾਇਸ, ਦੇਖ ਸਕਦੇ ਹੋ ਜੀ, ਨਗਰ ਕੀਰਤਨ ਵੀ ਜੀ ਆ ਗਿਆ ਹੈ। ਮਨ ਖੁਸ਼ ਹੋ ਜਾਂਦਾ ਹੈ ਜੀ ਇੰਨੀ ਵਧੀਆ ਲਾਈਟਿੰਗ ਦੇਖ ਕੇ। ਦੇਖ ਸਕਦੇ ਹੋ ਜੀ ਗਾਇਸ ਤੁਸੀਂ, ਨਗਰ ਕੀਰਤਨ ਜੀ ਆਇਆ ਸੀ। ਦੇਖ ਸਕਦੇ ਹੋ ਜੀ ਕਿੰਨੀ ਵਧੀਆ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ, ਦੁਕਾਨਾਂ ਜੀ ਖੁੱਲ੍ਹ ਰਹੀਆਂ। ਦੇਖ ਸਕਦੇ ਹੋ ਵਾਹਿਗੁਰੂ ਜੀ ਤੁਸੀਂ। ਵਾਹਿਗੁਰੂ ਜੀ, ਹੁਣ ਜੀ ਆਪਾਂ ਤੁਹਾਨੂੰ ਉੱਪਰ ਤੇ ਹੀ ਲੈ ਕੇ ਜਾਂਦੇ ਦਰਸ਼ਨ ਕਰਾਉਣ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਪਾਲਕੀ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਸਜਾਵਟ ਜੀ ਚੈੱਕ ਕਰ ਸਕਦੇ ਹੋ, ਕਿੰਨੀ ਵਧੀਆ ਜੀ ਕੀਤੀ ਗਈ ਹੈ। ਦਰਸ਼ਨ ਕਰੋ ਜੀ ਤੁਸੀਂ ਵਾਹਿਗੁਰੂ ਜੀ ਪਾਲਕੀ ਸਾਹਿਬ ਜੀ ਦੇ। ਦਰਸ਼ਨ ਕਰੋ ਜੀ ਤੁਸੀਂ ਨਿਸ਼ਾਨ ਜੀ ਸਾਹਿਬ ਜੀ ਦੇ। ਵਾਹਿਗੁਰੂ ਜੀ, ਦਰਸ਼ਨ ਜੀ ਤੁਸੀਂ ਪੰਜ ਪਿਆਰੇ ਸਾਹਿਬ ਜੀਆਂ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚੜ੍ਹਦੀ ਕਲਾ।
ਵਾਹਿਗੁਰੂ ਜੀ ਦਰਸ਼ਨ ਕਰੋ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਦਰਸ਼ਨ ਕਰ ਸਕਦੇ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਆ ਗਏ ਜੀ ਆਪਾਂ ਉੱਪਰ, ਦੇਖ ਸਕਦੇ ਹੋ ਜੀ ਤੁਸੀਂ। ਕਰਾਵਾਂਗੇ ਜੀ ਹੁਣ ਆਪਾਂ ਤੁਹਾਨੂੰ ਚੰਦ ਮਿੰਟਾਂ ਦੇ ਵਿੱਚ ਜੀ ਉੱਧਰ ਦਰਸ਼ਨ, ਦੇਖ ਸਕਦੇ ਹੋ ਜੀ ਤੁਸੀਂ। ਜੀ ਆਪ ਬਹੁਤ ਭਾਗਾਂ ਵਾਲੇ ਹੋ ਜੀ, ਜੋ ਅੰਮ੍ਰਿਤ ਵੇਲੇ ਦੇ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਤੁਸੀਂ ਦਰਸ਼ਨ ਕਰ ਰਹੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ। ਦਰਸ਼ਨ ਕਰੋ ਜੀ ਆਨੰਦਾਂ ਦੀ ਨਗਰੀ ਅਨੰਦਪੁਰ ਸਾਹਿਬ ਦੇ ਵਿੱਚ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਸੰਗਤ ਦੇ, ਹੁੰਮ ਹੁਮਾ ਕੇ ਜੀ ਸੰਗਤ ਪਹੁੰਚ ਰਹੀ ਹੈ। ਦਰਸ਼ਨ ਕਰੋ ਵਾਹਿਗੁਰੂ ਜੀ ਸੰਗਤ ਦੇ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਅਨੰਦਪੁਰ ਸਾਹਿਬ ਦੇ ਜੀ। ਵਾਹਿਗੁਰੂ ਜੀ, ਦੇਖੋ ਜੀ ਕਿੰਨੇ ਵਧੀਆ ਤਰੀਕੇ ਨਾਲ ਜੀ ਫੁੱਲ ਲੱਗੇ ਹੋਏ ਆ, ਬਹੁਤ ਵਧੀਆ ਜੀ ਲੱਗ ਰਹੇ ਆ ਫੁੱਲ ਲੱਗੇ। ਕਮੈਂਟਾਂ ਦੇ ਵਿੱਚ ਜੀ ਜ਼ਰੂਰ ਦੱਸਿਓ ਤੇ ਕਮੈਂਟ 'ਚ ਜੀ ਇੱਕ ਲਾਈਨ ਜ਼ਰੂਰ ਲਿਖਿਓ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ। ਦੇਖ ਸਕਦੇ ਹੋ ਵਾਹਿਗੁਰੂ ਜੀ ਤੁਸੀਂ ਜੀ ਕਿੰਨੇ ਵਧੀਆ ਲੱਗ ਰਹੇ ਨੇ ਜੀ ਫੁੱਲ ਲੱਗੇ। ਬਹੁਤ ਵਧੀਆ ਤਰੀਕੇ ਨਾਲ ਜੀ ਕੀਤੀ ਗਈ ਹੈ ਇਹਦੀ ਸਜਾਵਟ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿਉਂਕਿ ਸੰਗਤ ਨੂੰ ਇੱਥੇ ਪਹੁੰਚਣਾ ਹੈ, ਬਹੁਤ ਹੁਕਮਨਾਮਾ ਹੈ।
ਵਾਹਿਗੁਰੂ ਜੀ।
ਪੰਜਾਬੀ 'ਚ ਵੀ ਲਿਖਿਆ ਹੋਇਆ ਤੇ ਇੰਗਲਿਸ਼ 'ਚ ਵੀ।
ਵਾਹਿਗੁਰੂ ਜੀ, ਦਰਸ਼ਨ ਕਰੋ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੇ ਇਤਿਹਾਸ ਦੇ ਜੀ।
ਇਤਿਹਾਸਕ ਵੀਡੀਓ ਪੂਰੀ ਪਾਈ ਹੋਈ ਹੈ, ਤੁਸੀਂ ਜ਼ਰੂਰ
ਵਾਹਿਗੁਰੂ ਜੀ, ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਜੀ ਲੱਗੇ ਹੋਏ ਆ ਜੀ ਫੁੱਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਦਰਸ਼ਨ ਕਰੋ ਜੀ ਅੱਜ ਹੁਕਮਨਾਮਾ ਸਾਹਿਬ ਦੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਧਰਲੇ ਪਾਸੇ ਵਾਹਿਗੁਰੂ ਜੀ ਹੁਕਮਨਾਮਾ ਸਾਹਿਬ ਲਿਖੇ ਹੋਏ ਆ ਜੀ। ਇੱਧਰਲੇ ਪਾਸੇ ਜੀ ਹੁਕਮਨਾਮਾ ਸਾਹਿਬ ਦੀ ਜੀ ਵਿਆਖਿਆ ਕੀਤੀ ਹੋਈ ਹੈ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ।
ਸਦਾ
ਭੋਜਨ ਬਣਾਈ ਸੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
dhan dhan sri guru teg bahadur ji ਦੀ ਜੀ ਸ਼ਹੀਦੀ ਸ਼ਤਾਬਦੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਜੀ ਮਨਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਜੀ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਜੀ ਲਾਈਟਿੰਗ ਕੀਤੀ ਹੋਈ ਹੈ। ਸਤਿਨਾਮ
ਜੀ, ਦੇਖ ਸਕਦੇ ਹੋ ਜੀ ਤੁਸੀਂ, ਦਰਸ਼ਨ ਕਰੋ ਜੀ ਅਨੰਦਪੁਰ ਸਾਹਿਬ ਜੀ ਦੇ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਜੀ। ਡਰੋਨ ਸ਼ੂਟ ਦੇ ਨਾਲ ਜੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਇਆ ਹੈ ਜੀ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। dhan dhan sri guru teg bahadur ji. Satnam Waheguru.
Waheguru ji, ਆਪਾਂ ਜੀ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਜੀ ਦਰਸ਼ਨ ਕਰਾਤੇ ਸੀ। ਜੇ ਜੀ ਮੇਰੇ ਤੋਂ ਵੀਡੀਓ ਬਣਾਉਂਦੇ ਕੋਈ ਵੀ ਗਲਤੀ ਹੁੰਦੀ ਹੋਵੇ ਤੇ ਜੀ ਮਾਫ ਕਰਿਓ। ਮਿਲਦੇ ਆ ਜੀ ਫਿਰ ਹੁਣ ਤੁਹਾਨੂੰ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।